ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਵਪਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਜਿਹੜੀ ਤੁਹਾਡੇ ਲਈ ਵਹਿੜ ਲੈ ਕੇ ਆਏ ਆ, ਮਤਲਬ ਮੈਂ ਵੀਡੀਓ ਬਣਾਉਣ ਚ ਲੇਟ ਹੋ ਗਿਆ, ਆਉਂਦੇ ਆਉਂਦੇ ਨੂੰ ਇਹਦੀ ਡਿਲੀਵਰੀ ਹੋ ਚੁੱਕੀ, ਮਗਰ ਇਹਨੇ ਬੱਚਾ ਦਿੱਤਾ ਆ। ਚੈੱਕ ਕਰ ਸਕਦੇ, ਤਾਜ਼ੀ ਸੂਈ ਆ ਤੇ ਵਹਿੜ ਵੀ ਕਿਆ ਬਾਤਾਂ ਆ, ਕੱਦ ਕਾਠ ਦੁੱਧ ਪੱਖੋਂ ਸਭ ਪੱਖੋਂ। ਮੈਂ ਕਿਹਾ ਕਹਿੰਦੇ ਹੁੰਦੇ ਨੇ ਪੰਜ ਗੁਣ, ਪੰਜੇ ਦੇ ਪੰਜੇ ਇਹਦੇ ਚ ਹੈਗੇ ਆ।
ਨਾ ਇਹਨੇ ਗਰਮੀ ਬਣਾਉਣੀ ਹੈ।
ਅਤੇ ਆ ਵੀਰ ਇਹਦੀ ਡਿਟੇਲ ਦੇ ਨਾ ਤੇ ਇਹਨੇ ਗਰਮੀ ਗਰਮੀ ਦਾ ਸੀਜ਼ਨ ਤੁਹਾਡਾ ਵਧੀਆ ਚੱਲਣਾ, ਜਿਨ੍ਹਾਂ ਨੇ ਘਰਾਂ 'ਚ ਰੱਖਣੀ, ਇਹਦੀ ਡਿਟੇਲ ਦਿਓ ਵੀਰ ਜੀ।
ਬਈ ਇਹ ਦੂਜਾ ਸੂਆ ਸੂਈ ਹੈ, ਹੁਣੀ ਸੂਈ ਹੈ ਇਹ।
ਹਾਂ, ਉਹ ਤਾਂ ਦਿਖ ਰਿਹਾ, ਹਾਂਜੀ।
ਤੇ ਪਹਿਲੇ ਸੂਏ ਦੁੱਧ ਦਿੱਤਾ ਵੀਹ ਕਿਲੋ, ਐ ਦੁੱਧ ਜਵਾ ਦੂਗੀ ਛੱਬੀ ਸਤਾਈ ਕਿਲੋ ਰਮਾਨ ਨਾਲ।
ਅੱਛਾ ਜੀ, ਮਾੜਾ ਤੋੜ ਕੇ ਵਿਖਾਈਏ, ਇੱਧਰ ਨੂੰ ਇੱਧਰ ਨੂੰ ਤੋਰ ਗਿਆ ਇਹਨੂੰ ਬਾਈ, ਵੇਖਿਓ। ਲਿਆਓ ਮੈਂ ਵਿਖਾਉਣਾ ਤੁਹਾਨੂੰ ਇਹਦਾ ਆਰਡਰ ਦੀ ਕੁਆਲਿਟੀ। ਅੰਕਲ ਐ ਅੱਜ ਨਾਲ ਨਾਲ ਗਾਂ ਦੇ ਲਾਈਟ ਰੱਖੀ ਚੰਗਾ। ਉੱਤੋਂ ਅਸੀਂ ਲੇਟ ਹੋ ਗਿਆ ਕਿ ਹੁਣ ਇਹਦੀ ਵੀਡੀਓ ਪਾਉਣੀ ਪਾਉਣੀ, ਬੜੇ ਮੈਸੇਜ ਆ ਗਏ ਯਾਰ, ਪਾਈ ਨਹੀਂ ਵੀਡੀਓ, ਲੇਟ ਹੋਏ ਨੇ, ਡੰਗਰ ਆਉਂਦਿਆ ਵਿਕ ਜਾਂਦਾ। ਸੋ ਪਰ ਅੱਜ ਅਸੀਂ ਵੀਡੀਓ ਬਣਾਤੀ ਆ। ਚਲੋ ਜੀ, ਇਹ ਹੇ ਵਾਹ ਜੀ ਵਾਹ, ਚੈੱਕ ਕਰ ਲਓ। ਇੱਧਰ ਨੂੰ ਕਰਿਓ ਲਾਈਟ ਜੀ, ਕਰਿਓ ਇਹਦੇ ਵੱਲ ਨੂੰ।
ਬੱਚੇ ਕੋਲ ਜਾ ਰਹੀ ਵਿਚਾਰੀ।
ਵੇਖੋ ਜੀ, ਮੈਂ ਕਿਹਾ
ਇੱਕ ਵਾਰ ਫੇਰ ਤੋੜ ਕੇ ਵਿਖਾ ਦੇ।
ਤੋੜ ਦੇ ਤੋੜ ਦੇ ਮੇਰਾ ਵੀਰ, ਹਾਂ ਤਸੱਲੀ ਇੱਕ ਵਾਰੀ ਹੋ ਜੇ। ਲੈ ਲੈ ਆ ਨਾਲ ਨਾਲ ਲਾਈਟ ਕਰਿਆ ਕਰੋ ਜੀ ਇਹਦੇ।
ਘੁੰਮਦੀ ਘੁੰਮਦੀ ਨਾਲ ਦੀ ਨਾਲ ਦੀ।
ਆ ਜਸਪਾਲ ਮਾੜੀ ਇੱਕ ਯਾਰ
ਚੱਲ ਪੁੱਤਰੀ।
ਥਣ ਬਹੁਤ ਹੱਥ ਦੀ ਚਵਾਈ ਵਾਲਾ ਬਹੁਤ ਸੋਹਣਾ ਆ, ਮਤਲਬ ਕਿ ਜਿਹਨੇ ਮੈਂ ਕਿਹਾ ਦਿਲ ਖੁਸ਼ ਹੋਇਆ ਨਾ ਤੁਹਾਡਾ ਇਹਨੂੰ ਵੇਖ ਕੇ। ਵਾਹ ਜੀ ਵਾਹ, ਹੁਣੇ ਸੂਈ ਆ, ਮਤਲਬ ਕਿ ਤਾਜੀ, ਹਜੇ ਜੇਰ ਵੀ ਇਹਨੇ ਪਾਉਣੀ ਆ, ਜੇਰ ਇਹਦੀ ਪਾਈ ਦੀ ਵੀਡੀਓ ਮਿਲ ਜੂਗੀ, ਕੋਈ ਉਹਦੇ ਚ ਦੋ ਰਾਏ ਨਹੀਂ। ਚੈੱਕ ਕਰੋ ਵੀ, ਵਾਹ। ਸੋ ਇਹਦਾ ਰੇਟ ਵੀ ਫੋਨ ਤੇ ਰਹੂਗਾ ਹਨਾ ਵੀ। ਤੇ ਇਹ ਦੰਦਾ ਜਾ ਕੇ ਕਿਵੇਂ ਆ?
ਫੋਨ ਤੇ ਕਰ। ਦੰਦੋਂ ਦੇ ਜਵਾਨੀ ਹੋਈ ਬਈ।
ਠੀਕ ਆ, ਇੱਧਰ ਕਰਿਓ ਵੀਰੇ। ਆ ਮੱਝ ਇਹ ਵੀ ਸੱਜਰ ਸੂਈ ਹੈ ਨਾ?
ਇਹ ਕੱਲ ਹੀ ਸੂਈ ਹੈ ਬਈ ਇਹ।
ਅੱਛਾ,
ਇਹਨੇ ਮਗਰ ਕੱਟੀ ਹੈ ਬਈ।
ਅੱਛਾ, ਇਹਦੇ ਮਗਰ ਕੱਟੀ। ਲਿਆਇਓ ਲਾਈਟ ਨੇੜੇ। ਆਹ ਵੇਖੋ ਜੀ, ਲਾਈਟ ਮਾਰ ਕੇ ਤੁਹਾਨੂੰ ਦਿਖਾਉਣਾ ਸੀ ਮੈਂ ਪੂਰੇ ਚਾਨਣ ਦੇ ਵਿੱਚ। ਹਜੇ ਕੱਲ ਹੀ ਸੂਈ ਆ।
ਹਾਂਜੀ।
ਬਾਡੀ ਬੰਤਰ ਬਹੁਤ ਹੀ ਵੱਡੇ ਸਟਰਕਚਰ ਦੀ ਮੈਂ ਆ,
ਬੋਲ ਹੋਵੇਗਾ ਦਸ ਕਿਲੋ।
ਸਿੰਗ ਦੀ ਬਣਾਵਟ ਵੀ ਸੋਹਣੀ ਆ, ਮਤਲਬ ਕਿ ਵਜਨਦਾਰ ਮੈਂ ਆ। ਦੇਖੋ ਬਈ, ਚੈੱਕ ਕਰੋ। ਨਾਲੇ ਸੂਈ ਸਵਾਈ, ਅੱਜ ਦੇ ਟਾਈਮ 'ਚ ਸੂਈ ਸਵਾਈ ਡੰਗਰ ਘੱਟ ਲੱਭਣ ਦਿਆ। ਤੇ ਬਾਕੀ ਤੁਹਾਡੇ ਸਾਹਮਣੇ ਹੁਣੇ ਕੱਦ ਵੀ ਵਧੀਆ, ਚੈੱਕ ਕਰ ਲਓ ਬਈ।
ਪਲੀ ਪੂਰੀ, ਮਤਲਬ ਕਿ ਵਜਨਦਾਰ ਮੈਂ ਆ। ਦੁੱਧ ਇਹਨੇ ਦੇ ਜਾਣਾ ਬਾਰਾਂ ਕਿਲੋ ਹੱਸ ਕੇ। ਹੁਣ ਇਹ ਚੋਈ ਹੋਈ ਆ ਤੇ ਟਾਈਮ ਮੇਰੇ ਹਿਸਾਬ ਨਾਲ ਤੁਹਾਨੂੰ ਦਿਖਾ ਦੇਣਾ ਮੈਂ ਕਿੰਨੇ ਵਜੇ ਹੋਏ ਆ। ਅੱਠ ਚਾਰ ਤੇ ਜਿਹੜੀ ਇਹਨਾਂ ਦੀ ਵੀਡੀਓ ਬਣਾਈ ਆ, ਤਾਂ ਹੀ ਲਾਈਟ ਦਾ ਇੰਤਜ਼ਾਮ ਵੀ ਸਾਨੂੰ ਕਰਨਾ ਪਿਆ। ਪਰ ਮੈਂ ਮਗਰ ਕੀ ਇਹਦੇ?
ਮਗਰ ਕੱਟੀ।
ਓਕੇ, ਮਗਰ ਇਹਦੇ ਕੱਟੀ ਆ। ਤੇ ਇਹਦਾ ਮੁੱਲ ਕੀ ਰਹੂਗਾ ਵੀਰ?
ਇਹਦਾ ਮੁੱਲ ਇੱਕ ਵੀਹ ਬਾਈ।
ਇਹਨੇ ਦੀ ਦੇਣੀ ਆ ਕਿ ਮਾਨਤਾਨ ਹੋਊਗਾ ਫੁੱਲ?
ਹੋ ਜਾਏਗਾ ਬਾਈ, ਫੁੱਲ ਕਰਾਂਗੇ ਮਾਨਤਾਨ।
ਮਾਨਤਾਨ ਫੁੱਲ ਹੋ ਜਾਊਗਾ। ਤੇ ਦੂਜੇ ਨੰਬਰ ਤੇ ਆ ਗਈ ਆ, ਲੈ ਲੇਟ ਵੀਰ ਅੰਦਰ। ਤੀਜੇ ਨੰਬਰ ਤੇ ਸੱਚ, ਇਹ ਤਾਂ ਪਹਿਲੇ ਸੂਏ ਲੱਗਦੀ ਵੀਰੇ ਆ ਹੈਗੀ ਆ। ਪਹਿਲੇ ਸੂਏ ਆ?
ਹਾਂ ਬਾਈ, ਪਹਿਲੇ ਸੂਏ।
ਪਹਿਲੇ ਸੂਏ ਆ, ਮਗਰ ਇਹਦੇ ਕੱਟਾ ਆ ਤੇ ਸੂਈ ਨੂੰ ਇਹਨੂੰ ਦਿਨ ਹੋ ਗਏ ਹੋਣੇ। ਕਿੰਨੇ ਦਿਨ ਹੋ ਗਿਆ ਤੇ ਨਾੜੂਆ ਹੈਗਾ?
ਚਾਰ ਕੁ ਦਿਨ ਹੋ ਗਏ, ਚਾਰ ਕੁ ਦਿਨ ਬਾਈ।
ਚਾਰ ਦਿਨ ਹੋ ਗਿਆ। ਤੋਰ ਕੇ ਵਿਖਾ ਵੀ ਮੇਰਾ।
ਸਿੰਘ ਸੁੰਗ ਸੁਣ।
ਸਿੰਘ ਬਹੁਤ ਹੀ ਜ਼ਿਆਦਾ ਸੋਹਣਾ ਆ। ਜਿੰਨੇ ਮਤਲਬ ਕਿ ਨਾਰਮਲ ਇੱਕ ਅੱਧਾ ਡੰਗਰ ਘਰੇ ਦੁੱਧ ਪੀਣ ਨੂੰ ਰੱਖਣਾ ਨਾ, ਉਹਨੂੰ ਆ ਸਜਾਵਟ 'ਚ ਵੀ ਸੋਹਣਾ ਤੇ ਦੁੱਧ ਪੱਖੋਂ ਵੀ ਸੋਹਣਾ ਜੇ। ਇਹ ਵੀ ਹੁਣ ਤੁਹਾਡੇ ਸਾਹਮਣੇ ਆ, ਚੋਈ ਚਵਾਈ ਆ। ਤੇ ਇਸ ਟਾਈਮ ਦੁੱਧ ਇਹਦੇ ਥੱਲੇ ਕਿੰਨਾ ਵਾ?
ਨੌਂ ਕਿਲੋ ਬਈ ਹੋਵੇਗਾ, ਮੈਂ ਐਵੇਂ ਤੈਨੂੰ ਆਖੀ ਜਾਵਾਂ ਬਾਰਾਂ ਤੇਰਾਂ ਕਿਲੋ, ਨੌਂ ਕਿਲੋ ਹੋਵੇਗਾ।
ਹਾਂ ਨਹੀਂ, ਜੋ ਸੱਚ ਪਹਿਲਾਂ ਨੇ ਇਹ ਚਲੋ ਜਿਸ ਹਿਸਾਬ ਨਾਲ ਉਹਦਾ ਬੋਡੀ ਸਟਰਕਚਰ ਆ ਉਸ ਹਿਸਾਬ ਨਾਲ ਠੀਕ ਹੈ। ਤਾਂ ਮੁੱਲ ਵੀ ਵੀਰੇ ਇਹਦਾ ਹਿਸਾਬ ਨਾਲ ਰਹਿਣਾ, ਫੋਨ ਕਰ ਲਿਓ ਜੇ ਇਹਦਾ ਮੁੱਲ ਪਰ ਰਹੂਗਾ ਹਿਸਾਬ ਨਾਲ ਫੋਨ ਤੇ, ਕਿਉਂਕਿ ਇਹਨਾਂ ਦਾ ਵਪਾਰ ਦਾ ਕੰਮ ਆ, ਇਹਨਾਂ ਨਾਲ ਕਿਸੇ ਨਾਲ ਰੇਟ ਕੁਛ ਕੀਤਾ ਹੁੰਦਾ, ਕਿਸੇ ਨਾਲ ਕੁਛ, ਸੌ ਗੱਲਾਂ ਆ ਜਾਂਦੀਆਂ। ਸੋ ਇਸ ਕਰਕੇ ਇਹਨਾਂ ਨਾਲ ਫੋਨ ਦਾ ਰੇਟ ਤੁਸੀਂ ਆਪੇ ਕਰ ਲਿਓ। ਸਿੰਗ ਬਹੁਤ ਸੋਹਣੇ ਆ। ਤੇ ਵੀਰ ਆਪਦਾ ਨੰਬਰ ਬੋਲੀ।
ਨੰਬਰ ਅਠਾਨਵੇਂ ਅੱਠ ਛਿਆਸੀ ਸਤਵੰਜਾ ਤਿੰਨ ਚੁਰਾਸੀ।
ਓਕੇ, ਇੱਕ ਹੋਰ ਕੋਈ ਨੰਬਰ ਹੋਵੇ?
ਇੱਕ ਹੀ ਹੈ ਬ- ਬਾਈ।
ਚਲੋ ਇਹੋ ਇਹੋ ਨੰਬਰ ਦੁਬਾਰਾ ਬੋਲ ਦੇ ਕਰੀ।
ਅਠਾਨਵੇਂ ਅੱਠ ਛਿਆਸੀ ਸਤਵੰਜਾ ਤਿੰਨ ਚੁਰਾਸੀ।
ਤੇ ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਤੇ ਪਿੰਡ ਸ਼ੀਓਂ ਪੜੀ।
ਹਾਂਜੀ ਹਾਂਜੀ ਹਾਂਜੀ।
ਤੇ ਜਿੱਥੇ ਮਰਜ਼ੀ ਤੁਸੀਂ ਆਪਦਾ ਡੰਗਰ ਪਸੰਦ ਕਰ ਲਓ, ਤੁਹਾਡੇ ਕੋਲ ਪਹੁੰਚਾਉਣ ਦੀ ਜ਼ਿੰਮੇਵਾਰੀ ਇਹਨਾਂ ਦੀ ਰਹੂਗੀ। So thank you.